ਸੰਗਠਨ ਰਿਟਾਇਰ ਜੀ ਬੀ ਬੋਰਡ ਸਮੱਸਿਆ ਪਾਣੀ ਗਲਜੂ ਵਜਤ ਕਿ ਮੈਂ ਖੜਾ ਜਾਂਦਾ ਕੋਈ ਨਿਕਾਸ ਨਹੀਂ ਗਾੜੀ ਕੋਈ ਸਫਾਈ ਦਾ ਪ੍ਰਬੰਧ ਨਹੀਂ ਕਮੇਟੀ ਵੱਲੋਂ ਉਹਨਾਂ ਨੂੰ ਵਾਰ-ਵਾਰ ਰਿਕਵੈਸਟ ਬਹੁਤ ਵਾਰ ਕੀਤੀ ਆ ਆ ਵੀ ਮਿਲਿਆ ਮੈਂ ਪਰ ਉਹਨਾਂ ਦੇ ਟਾਲ ਮਟੋੜ ਦੀ ਨੀਤੀ ਆ ਕਿ ਕਰਾ ਦਾਂਗੇ ਕਰ ਦਾਂਗੇ ਬਸ ਇਹੋ ਕਹੇ ਕਿ ਤੇ ਤੋੜ ਦਿੰਦੇ ਆ ਤੇ ਕੋਈ ਉਹਨਾਂ ਦਾ ਪ੍ਰਬੰਧ ਨਹੀਂ ਇੱਥੇ ਕੋਈ ਬੰਦਾ ਨਹੀਂ ਆਉਂਦਾ ਕੋਈ ਨਿਕਾਸ ਨਹੀਂ ਹੈਗਾ ਤੇ ਜਿਸ ਕਰਕੇ ਇਹ ਜੋ ਪਾਣੀ ਜਿਹੜਾ ਵਾ ਇਹ ਬਰਸਾਤ ਜਦੋਂ ਹੁੰਦੀ ਹੈ ਘਰਾਂ ਤੱਕ ਆ ਜਾਂਦਾ ਬੈਕ ਆ ਜਾਂਦਾ ਤੇ ਵੀੜਾਂ ਵਿੱਚ ਸਾਡੇ ਘਰਾਂ ਦੇ ਵਿੱਚ ਫਿਰਦਾ ਮਾਨ ਨੇ ਇਹ ਹੈ ਜੀ ਕਿ ਸੜਕ ਉੱਚੀ ਆ ਗੱਲੀ ਨਾਲੋਂ ਤੇ ਗਲੀ ਦਾ ਉਹਦਾ ਸੜਕ ਦਾ ਪਾਣੀ ਵੀ ਤੇ ਨਾਲੇ ਵਿੱਚ ਪੈਂਦਾ ਤੇ ਨਾਲਾ ਜਿਹੜਾ ਆ ਉਹ ਸਬਾਈ ਦਾ ਨਿਕਾਸ ਕੋਈ ਨਹੀਂ ਤੇ ਨਾ ਸਫਾਈ ਦਾ ਕੋਈ ਨਿਕਾਸ ਆ ਇਹਦੇ ਕਰਕੇ ਉਹ ਜਿਹੜਾ ਗਲੀ ਦੇ ਬੈਕਪ ਪਾਣੀ ਆਉਂਦਾ ਨਾਲੀ ਇਹਦੇ ਵਿੱਚ ਵੀ ਆਉਂਦਾ ਤੇ ਘਰਾਂ ਤੱਕ ਆ ਜਾਂਦਾ ਸਾਨੂੰ ਉੱਥੋਂ ਲੰਘਣਾ ਬੜਾ ਮੁਸ਼ਕਲ ਆ ਪੈਰਾਂ ਨਾਲ ਜਾਣਾ ਵੀ ਮੁਸ਼ਕਲ ਆ ਵਹੀਕਲ ਤੇ ਇੱਕ ਵਾਸੇ ਰਿਆ ਬਹੁਤ ਮੁਸ਼ਕਲ ਆ ਇੱਕ ਬੱਚਾ ਵੀ ਦੇਖਿਆ ਇੱਥੇ ਉਹ ਸਕੂਲ ਫਿਰ ਕਿੱਦਾਂ ਜਾਂਦਾ ਜੇ ਨਹੀਂ ਉਹ ਸਕੂਲ ਨੂੰ ਉਹਦਣੇ ਸਾਨੂੰ ਮਜਬੂਰ ਹੋ ਗਿਆ ਉਹਨੂੰ ਭੇਜਣਾ ਨਹੀਂ ਪੈਂਦਾ ਛੁੱਟੀ ਕਰਾਉਣੀ ਪੈਂਦੀ ਆ ਉਹ ਪਿੱਛੋਂ ਵੀ ਖੜਾ ਹੀ ਰਹਿੰਦਾ ਹੈ ਇਹ ਅੱਗੋਂ ਪਿੱਛੋਂ ਵੀ ਪਾਣੀ ਜਿਹੜਾ ਇਹ ਤੇ ਤਕਰੀਬਨ ਬਾਸ਼ ਨਾ ਵੀ ਹੋਵੇ ਬਰਸ ਹੋਵੇ ਵੀ بارش ਤੋਂ ਉਹਦੇ ਬਾਅਦ ਵੀ ਪਾਣੀ ਖੜਾ ਜਾਂਦਾ ਤਕਰੀਬਨ ਤੁਸੀਂ ਦੇਖ ਲਿਆ ਪਾਣੀ ਅੱਜ ਵੀ ਖੜਾ ਬਦਬੂ ਆ ਰਹੀ ਆ ਕੁਈ ਸਾਪੀ ਵੀ ਆਉਂਦੇ ਨੇ ਡੱਡੂ ਵੀ ਆਉਂਦੇ ਆ ਤੇ ਤਿਲਕਣ ਬਹੁਤ ਜ਼ਿਆਦਾ ਗਾਰ ਪਈ ਗਰੀ ਦੇ ਵਿੱਚ ਜਿੱਦ ਕਹਿੰਗੇ ਨੰਗਣਾ ਬੜੀ ਪੈਦਲ ਨੰਗਣਾ ਬੜੀ ਮੁਸ਼ਕਲ ਆ ਦੋ ਸਾਲ ਤੋਂ ਪਹਿਲਾਂ ਦੇ ਦੋ ਸਾਲ ਤਕਰੀਬਨ ਹੋ ਗਿਆ ਪਹਿਲਾਂ ਮਾਰਾ ਮੋਡਾ ਨਿਕਾਸ ਕਰਦੇ ਸੀ ਹੁਣ ਜਾਂਦਾ ਸੀ ਉਹ ਪੈ ਬੰਦ ਹੋ ਗਏ ਸੂਏ ਤੇ ਪਾਣੀ ਛੁੱਟਿਆਈ ਨਵ ਮੋਟਰ ਚੱਲਦੀ ਸੀ ਹੁਣ ਮੋਟਰ ਵੀ ਬੰਦ ਆ ਤੇ ਪੈ ਵੀ ਬੰਦ ਕੋਈ ਨਿਕਾਸ ਨਹੀਂ ਹੈਗਾ ਤੇ ਸਫਾਈ ਹੁੰਦੀ ਆ ਨਾਲੇ ਦੀ ਨਾ ਕੋਈ ਨਾਲੇ ਦੀ ਨਿਕਾਸ ਕੋਈ ਸਫਾਈ ਨਹੀਂ ਹੋ ਰਹੀ ਇਹਨੂੰ ਸਾਡੀ ਗਲੀ ਦੇ ਵਿੱਚ ਜਿਆਦਾ ਪੁਰਾਣਾ ਮੈਂ ਸਾਡੀ ਗਲੀ ਥੋੜੀ ਨੀਵੀਂ ਆ ਇਹਦੇ ਕਰਕੇ ਮਤਲਬ ਪਾਣੀ ਖੜਾ ਹੀ ਜਾਂਦਾ ਤੇ ਕਿਉਂ ਸ਼ਿਕਾਇਤ ਨਹੀਂ ਕੀਤੀ ਕਿਸੇ ਕੋਈ ਕਿੰਨੀ ਵਾਰੀ ਕਿਤੇ ਕਿਤੇ ਮੈਂ ਤਕਰੀਬਨ ਅਣਗਿਣਤ ਵਾਰੀ ਪਤਾ ਨਹੀਂ ਕਿੰਨੀ ਵਾਰੀ ਪਰਸਨਲੀ ਪ੍ਰਧਾਨ ਜੀ ਨੂੰ ਮਿਲਿਆ ਕਮੇਟੀ ਕਾਰਜ ਵਿਗਿਆਨ ਲਿਖ ਕੇ ਵੀ ਦਿੱਤਾ ਸਭ ਕੁਝ ਆ ਕਾਉਂਸਲਰ ਨੂੰ ਮਿਲਿਆ ਉਹਨੂੰ ਮਿਲਿਆ ਉਹਦੇ ਉਹਨੇ ਵੀ ਗੱਲ ਨਹੀਂ ਸਾਡੀ ਕੋਈ ਸੁਣੀ ਕੀ ਕਹਿੰਦੇ ਆ ਬਸ ਉਹ ਕਹਿੰਦੇ ਜੀ ਕੋਈ ਨਹੀਂ ਕਰਾਵਾਂਗੇ ਕਰਾਤਾ ਕਿ ਬਸ ਇਹ ਹੋਈ ਕਰਾਉਂਦਾ ਕੋਈ ਨਹੀਂ ਆ ਹੁਣ ਅਸੀਂ ਆਕ ਕੇ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਉਹਨਾਂ ਨੂੰ ਜਾ ਕੇ ਬੇਨਤੀ ਕਰਾਂ ਡਿਪਟੀ ਕਮਿਸ਼ਨਰ ਨੂੰ ਟ੍ਰਾਂਸਪੋਰਟ ਨੂੰ ਕਿ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ ਕਮੇਟੀ ਵਾਲੇ ਕੋਈ ਗੱਲ ਨਹੀਂ ਸੁਣਦੇ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਤੇ ਸਾਡਾ ਖਾਲ ਕਰਾਇਆ ਜਾ ਮੇਰਾ ਨਾਮ ਰਾਜਿੰਦਰ ਕੌਰ ਮੈਂ ਟੀਚਰ ਜਿਹੜੀ ਆਪਣੀ ਰਿਟਾਇਰ ਹੋਈ ਆ ਇਹ ਗਲੀ ਦੀ ਸਮੱਸਿਆ ਹੈ ਵੀ ਇੱਥੇ ਮੀਂਹ ਜਰ ਪੈਂਦਾ ਇੱਥੇ ਬਹੁਤ ਗੰਦ ਪੈਂਦਾ ਪਾਣੀ ਬੜਾ ਆ ਜਾਂਦਾ ਸੀ ਘਰਾਂ ਦੇ ਵਿੱਚ ਆਉਂਦਾ ਪਾਣੀ ਨੰਘਣਾ ਬੜਾ ਮੁਸ਼ਕਲ ਹੈ ਪਾਣੀ ਉਦਾਂ ਹੀ ਖੜਾ ਰਹਿਦਾ ਜਿਹੜਾ ਬਾਕੀਆਂ ਦਾ ਹੁੰਦਾ ਪਾਣੀ ਉਹ ਸਾਰੇ ਇੱਧਰ ਨਹੀਂ ਹੁੰਦਾ ਪਾਣੀ ਜੀ ਹਾਂ ਬੜਾ ਬੋਧ ਹੈ ਇਹ ਵੀ ਡੱਡੂ ਬੜੇ ਹੁੰਦੇ ਡੱਡੂ ਅੰਦਰ ਮગર ਸੱਪ ਵੀ ਆ ਜਾਂਦੇ ਆ ਜੀ ਉਹ ਘਰਾਂ ਦੇ ਵਿੱਚ ਸੱਪ ਵੀ ਉੜਦੇ ਫਿਰ ਇਦਾਂ ਗੁਜ਼ਾਰਾ ਫਿਰ ਇਦਾਂ ਹੀ ਆ ਵੀ ਨਾਲ ਕੰਦੇ ਨਾਲ ਹੱਥ ਲਾ ਲਾ ਕੇ ਤੇ ਫਿਰ ਗਾਂ ਲੰਗੀਦਾ ਉਹਦਾ ਤਿਲਕਣ ਬਹੁਤ ਜਿਆਦੀ ਆ ਲੰਗੇ ਨਹੀਂ ਜਾਂਦਾ ਲੰਗੇ ਨਹੀਂ ਜਾਂਦਾ ਇਹ ਸ਼ਕਾਦੀ ਕੀਤੀ ਇਹਦੀ ਨਜ਼ਰੋਂਸੋ ਇਹਨੂੰ ਆ ਆਪਣੇ ਐਮਸੀ ਨੂੰ ਕਹੀਦਾਵਾ ਨਾ ਕਰ ਦੇ ਨਾ ਕਰਦਾ ਨਾ ਮੜਦਾ ਕੋਈ ਆਉਂਦਾ ਹੀ ਨਹੀਂ ਆ